ਡੇਰਾ ਬਿਆਸ ਮੁਖੀ ਵੀ ਪਹੁੰਚੇ। ਇਸ ਤੋਂ ਇਲਾਵਾ ਅਕਾਲੀ ਲੀਡਰਾਂ ਨੇ ਵੀ ਇਹਦੇ ਵਿੱਚ ਸ਼ਮੂਲੀਅਤ ਕੀਤੀ। ਤਾਂ ਇਹਦੇ ਉੱਤੇ ਆਮ ਆਦਮੀ ਪਾਰਟੀ ਨੇ ਸਵਾਲ ਖੜੇ ਕਰ ਦਿੱਤੇ ਕਿ ਜਿਹੜਾ ਕੁਝ ਅਕਾਲੀਆਂ ਦੀ ਦੇਣ ਆ, ਇਲਜ਼ਾਮ ਲਗਾਏ ਨੇ ਉਹਨਾਂ ਨੇ ਕਿ ਨਸ਼ਾ, ਤਾਂ ਉਹਦੇ ਉੱਤੇ ਹੁਣ ਇਹ ਖੁਦ ਉਹ ਪ੍ਰਚਾਰ ਕਰ ਰਹੇ ਨੇ, ਇਹਦੇ ਉੱਤੇ ਕੋਈ ਨਾ ਕੋਈ ਸਪਸ਼ਟੀਕਰਨ ਆਉਣਾ ਚਾਹੀਦਾ। ਹਾਲਾਂਕਿ ਅਰਸ਼ਦੀਪ ਸਿੰਘ ਕਲੇਰ ਹੋਰਾਂ ਨੇ ਆਮ ਆਦਮੀ ਪਾਰਟੀ ਨੂੰ ਜਵਾਬ ਵੀ ਦੇ ਦਿੱਤਾ ਹੈ, ਪਰ ਕਾਫੀ ਚਰਚਾ ਹੈ ਜੀ। ਕੁਲਦੀਪ ਸਿੰਘ ਧਾਲੀਵਾਲ ਹੋਰਾਂ ਨੇ ਇਲਜ਼ਾਮ ਲਗਾਏ ਨਾ ਕਿ ਮਤਲਬ ਅਕਾਲੀ ਨੇ ਜਿਹੜੇ ਜੀ ਉਹਨਾਂ ਦੀ ਦੇਣ ਆ ਕਹਿੰਦੇ ਨਸ਼ਾ। ਧਾਲੀਵਾਲ ਸਾਹਿਬ ਕਹਿੰਦੇ ਨੇ, ਉਹਨਾਂ ਨੇ ਕੱਲ ਪ੍ਰੈਸ ਕਾਨਫਰੰਸ ਕੀਤੀ, ਕਹਿੰਦੇ ਉਹਨਾਂ ਦੇ ਨਾਲ ਭਾਜਪਾ ਤੇ ਅਕਾਲੀ ਕਹਿੰਦੇ ਇੱਕੋ ਹੀ ਨੇ ਫਿਰ ਤਾਂ।
ਤੇ ਅਚਾਨਕ ਸੁਖਬੀਰ ਬਾਦਲ ਦਾ ਚਿਹਰਾ ਨਜ਼ਰ ਆ ਜਾਂਦਾ, ਲੋਕਾਂ ਵਿੱਚ ਚਰਚਾ ਹੁੰਦੀ ਹੈ ਸੁਖਬੀਰ ਬਾਦਲ ਆ ਗਏ। ਅਚਾਨਕ ਹੀ ਡੇਰਾ ਬਿਆਸ ਦੇ ਮੁਖੀ ਬਾਬਾ ਗੁਰਿੰਦਰ ਸਿੰਘ ਢਿੱਲੋਂ ਦਾ ਚਿਹਰਾ ਵੀ ਨਜ਼ਰ ਆ ਜਾਂਦਾ। ਪੰਜਾਬ ਦੀ ਸਿਆਸਤ ਦੇ ਲਈ ਤਿਆਰ ਕੀਤੀ ਜਾ ਰਹੀ ਨਵੀਂ ਜ਼ਮੀਨ, ਸੂਤਰਧਾਰ ਬਣਨ ਜਾ ਰਹੇ ਨੇ ਡੇਰਾ ਬਿਆਸ ਦੇ ਮੁਖੀ ਬਾਬਾ ਗੁਰਿੰਦਰ ਸਿੰਘ ਢਿੱਲੋਂ। ਜਿਸ ਡੇਰੇ ਦੀ ਅੱਜ ਤੱਕ ਸਿਆਸੀ ਸਫਾਂ ਵਿੱਚ ਕੋਈ ਚਰਚਾ ਨਹੀਂ ਹੁੰਦੀ ਸੀਗੀ, ਹੁਣ ਉਹ ਚਰਚਾ ਸਿਆਸੀ ਸਫਾਂ ਦੇ ਵਿੱਚ ਹੋਣ ਲੱਗ ਪਈ ਹੈ। ਤੁਸੀਂ ਰੱਬ ਉਹਨਾਂ ਵਾਸਤੇ, ਤੁਸੀਂ ਜੇਲ੍ਹ ਵਿੱਚ ਆਏ ਬੰਦੇ ਨੂੰ ਮਿਲਣ ਵਾਸਤੇ ਆਏ ਹੋ, ਇਹ ਕੋਈ ਚੰਗ ਇਹ ਠੀਕ ਸਮਝਦੇ ਹੋ? ਪਰ ਉਹ ਜਦੋਂ ਪੱਤਰਕਾਰ ਨੇ ਸਵਾਲ ਕੀਤਾ ਤਾਂ ਡੇਰਾ ਬਿਆਸ ਦੇ ਮੁਖੀ ਝੁਝਲਾ ਗਏ। ਦੇਖ ਲਿਓ, ਪਈ ਆ ਉਹਦੇ ਵਿੱਚ ਵੀਡੀਓ ਪਈ ਆ, ਝੁਝਲਾ ਜਾਂਦੇ ਆ। ਕਿਉਂਕਿ ਜਿਹੜਾ ਬੰਦਾ ਨਾ ਗਲਤ ਹੁੰਦਾ, ਜਿਹੜਾ ਬੰਦਾ ਗਲਤ ਹੁੰਦਾ ਨਾ, ਉਹਦੇ ਬਾ ਉਹਦੇ ਜਵਾਬ ਵੀ ਫਿਰ ਅਲੋਕਾਰੇ ਹੁੰਦੇ ਆ, ਗਲਤ ਹੁੰਦੇ ਆ। ਕੀ ਜਵਾਬ ਦਿੰਦੇ ਆ ਬਾਬਾ ਗੁਰਿੰਦਰ ਸਿੰਘ ਢਿੱਲੋਂ ਜੀ? ਉਹ ਕਹਿੰਦੇ ਆ ਵੀ ਜੇ ਤੁਹਾਡਾ ਤੁਹਾਡਾ ਕੋਈ ਰਿਸ਼ਤੇਦਾਰ ਜੇਲ੍ਹ 'ਚ ਹੋਵੇਗਾ, ਤੁਸੀਂ ਜਾਓਗੇ ਜੇਲ੍ਹ 'ਚ? ਲੈ ਦੱਸੋ। ਸਾਡੇ ਮੁਖੀ ਤਾਂ ਜੀ ਉੱਥੇ ਗੁਲਾਬ ਸਿੰਘ ਕਟਾਰੀਆ ਫਿਰਦੇ। ਕਟਾਰੀਆ ਕੌਣ ਨੇ? ਬੀਜੇਪੀ ਦੇ ਲਾਏ ਹੋਏ ਬੰਦੇ ਨੇ। ਤੇ ਜਿਹੜਾ ਉਹ ਹੈਗਾ ਆਪਣਾ ਸੁਖਬੀਰ ਬਾਦਲ ਕੌਣ ਆ ਜੀ? ਉਹ ਉਹ ਸ਼੍ਰੋਮਣੀ ਅਕਾਲੀ ਦਲ ਦਾ, ਤੇ ਬੀਜੇਪੀ ਵਾਲੇ ਨਾਲ ਆ ਜਾਂਦੇ ਆ। ਢਿੱਲੋਂ ਗੁਰਿੰਦਰ ਸਿੰਘ ਵਿੱਚ ਖੜੇ ਆ ਉਹਨਾਂ ਦੇ। ਇਹ ਸਿਆਸਤ ਦਾ ਇੱਕ ਜ਼ਮੀਨ ਤਿਆਰ ਕੀਤੀ ਜਾ ਰਹੀ ਹੈ ਦੋ ਹਜ਼ਾਰ ਸਤਾਈ ਵਾਸਤੇ। ਜਿਹੜੇ ਬਜ਼ੁਰਗ ਵੀ ਨੇ, ਸਾਡੇ ਸਤਿਕਾਰਯੋਗ ਨੇ, ਉਹਨਾਂ ਨੂੰ ਸੰਗਤ ਲਈ ਸਹੀ ਪੱਥ ਦੀ ਨਿਰਦੇਸ਼ ਕਰਨਾ ਚਾਹੀਦਾ। ਇਹ ਸਿਆਸਤ ਬਹੁਤ ਗੰਦਾ ਪਲ ਹੈ ਜੀ। ਦੋ ਵਾਰੀ ਮੇਰੇ ਕੋਲ ਆਏ ਸੰਜੇ ਸਿੰਘ ਆਮ ਆਦਮੀ ਪਾਰਟੀ ਵਾਲਾ, ਦੁਰਗੇਸ਼ ਪਾਠਕ ਨਾਲ ਹਰਜੋਤ, ਮੈਂ ਇੱਥੇ ਬੋਲ ਰਿਹਾ ਸਭ ਸੁਣਨਗੇ ਨਾ ਇਹ, ਹਰਜੋਤ ਬੈਂਸ ਜਿਹੜੇ ਅੱਜ ਕੱਲ੍ਹ ਸਿੱਖਿਆ ਮੰਤਰੀ ਆ, ਉਹ ਉਹ ਵੀ ਘਰੇ ਆਏ ਸੀਗੇ ਜੀ। ਸਿਆ ਮੈਨੂੰ ਪਤਾ ਵੀ ਸਿਆਸਤ ਬੜੀ ਗੰਦੀ ਖੇਡ ਆ, ਪਰ ਸਿਆਸਤ ਵਿੱਚ ਚੰਗੇ ਲੋਕਾਂ ਨੂੰ ਬਣਾਉਣਾ ਚਾਹੀਦਾ, ਮੇਰੀ ਸੋਚ ਹੈ, ਹੋਣਾ ਚਾਹੀਦਾ। ਖੜਾ ਦਿਓ ਆਪਣੀ ਵੋਟਾਂ 'ਚ ਸੰਗਤ ਨੂੰ, ਕੀ ਪ੍ਰੋਬਲਮ ਹੈ? ਅੱਜ ਖੜਾ ਦਿਓ, ਕੀ ਦਿੱਕਤ ਹੈ ਇਹਦੇ ਵਿੱਚ? ਤਾਂ ਕਿ ਤੁਹਾਡੀ ਸੰਗਤ ਤੋਂ ਵਧੀਆ ਫੈਸਲਾ ਕਰਾਵੇ ਸਰਕਾਰ ਤੋਂ, ਚੰਗੇ ਫੈਸਲੇ ਕਰਾਵੇ ਸਰਕਾਰ ਤੋਂ। ਐਦਾਂ ਇਨਡਾਇਰੈਕਟਲੀ ਕਿਸੇ ਦੀ ਮਦਦ ਕਰਨ ਦਾ ਕੋਈ ਫਾਇਦਾ ਨਹੀਂ ਬਾਬਾ ਜੀ।
ਗੁਲਾਬ ਚੰਦ ਕਟਾਰੀਆ ਜੋ ਪੰਜਾਬ ਦੇ ਰਾਜਪਾਲ ਨੇ ਜੀ, ਉਹ ਯਾਤਰਾ ਕਰਦੇ ਹੁੰਦੇ ਨੇ ਖਾਸ ਕਰ ਸਰਹੱਦੀ ਇਲਾਕਿਆਂ ਦੀ ਨਸ਼ੇ ਨੂੰ ਲੈ ਕੇ ਲੋਕਾਂ ਨੂੰ ਜਾਗਰੂਕ ਕਰਨ ਵਾਸਤੇ। ਇਸ ਯਾਤਰਾ ਦੇ ਵਿੱਚ ਵੱਖ-ਵੱਖ ਲੀਡਰ ਪਹੁੰਚੇ ਨੇ, ਡੇਰਾ ਬਿਆਸ ਮੁਖੀ ਵੀ ਪਹੁੰਚੇ। ਇਸ ਤੋਂ ਇਲਾਵਾ ਅਕਾਲੀ ਲੀਡਰਾਂ ਨੇ ਵੀ ਇਹਦੇ ਵਿੱਚ ਸ਼ਮੂਲੀਅਤ ਕੀਤੀ। ਤਾਂ ਇਹਦੇ ਉੱਤੇ ਆਮ ਆਦਮੀ ਪਾਰਟੀ ਨੇ ਸਵਾਲ ਖੜੇ ਕਰ ਦਿੱਤੇ ਕਿ ਜਿਹੜਾ ਕੁਝ ਅਕਾਲੀਆਂ ਦੀ ਦੇਣ ਆ, ਇਲਜ਼ਾਮ ਲਗਾਏ ਨੇ ਉਹਨਾਂ ਨੇ ਕਿ ਨਸ਼ਾ, ਤਾਂ ਉਹਦੇ ਉੱਤੇ ਹੁਣ ਇਹ ਖੁਦ ਉਹ ਪ੍ਰਚਾਰ ਕਰ ਰਹੇ ਨੇ, ਇਹਦੇ ਉੱਤੇ ਕੋਈ ਨਾ ਕੋਈ ਸਪਸ਼ਟੀਕਰਨ ਆਉਣਾ ਚਾਹੀਦਾ। ਹਾਲਾਂਕਿ ਅਰਸ਼ਦੀਪ ਸਿੰਘ ਕਲੇਰ ਹੋਰਾਂ ਨੇ ਆਮ ਆਦਮੀ ਪਾਰਟੀ ਨੂੰ ਜਵਾਬ ਵੀ ਦੇ ਦਿੱਤਾ ਹੈ, ਪਰ ਕਾਫੀ ਚਰਚਾ ਹੈ ਜੀ।
ਉਹਨੇ ਕੀ ਜਵਾਬ ਦਿੱਤਾ ਅਰਸ਼ਦੀਪ ਕਲੇਰ ਨੇ?
ਉਹ ਕਹਿੰਦਾ ਜੀ ਮਤਲਬ ਗੁੰਮਰਾਹ ਹੋਣਾ ਜੀ ਇਹ ਨਹੀਂ ਹੋਣਾ ਚਾਹੀਦਾ। ਕੁਲਦੀਪ ਸਿੰਘ ਧਾਲੀਵਾਲ ਹੋਰਾਂ ਨੇ ਇਲਜ਼ਾਮ ਲਗਾਏ ਨਾ ਕਿ ਮਤਲਬ ਅਕਾਲੀ ਨੇ ਜਿਹੜੇ ਜੀ ਉਹਨਾਂ ਦੀ ਦੇਣ ਆ ਕਹਿੰਦੇ ਨਸ਼ਾ। ਧਾਲੀਵਾਲ ਸਾਹਿਬ ਕਹਿੰਦੇ ਨੇ, ਉਹਨਾਂ ਨੇ ਕੱਲ ਪ੍ਰੈਸ ਕਾਨਫਰੰਸ ਕੀਤੀ, ਕਹਿੰਦੇ ਉਹਨਾਂ ਦੇ ਨਾਲ ਭਾਜਪਾ ਤੇ ਅਕਾਲੀ ਕਹਿੰਦੇ ਇੱਕੋ ਹੀ ਨੇ ਫਿਰ ਤਾਂ।
ਰਾਜਾ ਵੜਿੰਗ ਨੇ ਵੀ ਇਹੀ ਗੱਲ ਕਹੀ ਆ। ਮੈਂ ਉਹ ਅਰਸ਼ਦੀਪ ਕਲੇਰ ਵਾਲਾ ਪੜ੍ਹਿਆ, ਮੈਂ ਸੁਣਿਆ ਨਹੀਂ ਸੀ ਕਿਉਂਕਿ ਉਹਦਾ ਪੱਖ ਜਾਣਾ ਚਾਹੀਦਾ ਸੀ, ਇਸ ਕਰਕੇ ਮੈਂ ਤਾਂ ਪੁੱਛਿਆ ਮੈਂ ਧਰਮਿੰਦਰ ਨੂੰ, ਕਿਉਂਕਿ ਕਈ ਵਾਰ ਨਾ ਸਾਡੇ ਕੋਲ ਪੱਖ ਇੱਕ ਪੱਖ ਰਹਿ ਜਾਂਦਾ, ਇਸ ਕਰਕੇ ਪ੍ਰੋਬਲਮ ਆਉਂਦੀ ਹੈ।
ਹੂੰ
ਧਰਮਿੰਦਰ ਨੇ ਖਬਰ ਪੜ੍ਹੀ ਸੀ, ਉਹ ਮੈਂ ਪੜ੍ਹੀ ਨਹੀਂ ਸੀਗੀ ਉਹ, ਤੇ ਉਹਦਾ ਜਵਾਬ ਜਿਹੜਾ ਆਇਆ ਤੇ ਉਹ ਅਰਸ਼ਦੀਪ ਕਲੇਰ ਦਾ ਆ ਗਿਆ ਵੀ ਇਹ ਸਭ ਅਫਵਾਹਾਂ ਫੈਲਾ ਰਹੇ ਨੇ।
ਹੂੰ ਜਵਾਬ ਆ ਗਿਆ ਆਮ ਉਹਦਾ।
ਤਾਂ ਗੱਲ ਮਸਲਾ ਕੀ ਆ, ਕੱਲ ਫਿਰੋਜ਼ਪੁਰ ਵਾਲੇ ਪਾਸੇ ਗਏ ਨੇ ਜਿਹੜੇ ਉਹ ਸਰਹਾਲੀ ਇਲਾਕੇ, ਸਰਹਾਲੀ ਵੀ ਮੇਰੇ ਖਿਆਲ ਸਕੂਲ 'ਚ ਪ੍ਰੋਗਰਾਮ ਕੀਤਾ ਉਹਨਾਂ ਨੇ, ਕਾਲਜ 'ਚ, ਸਰਹਾਲੀ ਕਾਲਜ 'ਚ ਕੀਤਾ ਪ੍ਰੋਗਰਾਮ, ਰਾਜਪਾਲ ਨਾਲ ਸੀਗੇ। ਬੜਾ ਵੱਡਾ ਉੱਥੇ ਲੋਕ ਬਹੁਤ ਇਕੱਠੇ ਹੋਏ। ਉਹਨਾਂ ਲੋਕਾਂ ਦੇ ਵਿੱਚ ਅਚਾਨਕ ਸੁਖਬੀਰ ਬਾਦਲ ਦਾ ਚਿਹਰਾ ਨਜ਼ਰ ਆ ਜਾਂਦਾ। ਲੋਕਾਂ ਵਿੱਚ ਚਰਚਾ ਹੁੰਦੀ ਹੈ ਸੁਖਬੀਰ ਬਾਦਲ ਆ ਗਏ। ਅਚਾਨਕ ਹੀ ਡੇਰਾ ਬਿਆਸ ਦੇ ਮੁਖੀ ਬਾਬਾ ਗੁਰਿੰਦਰ ਸਿੰਘ ਢਿੱਲੋਂ ਦਾ ਚਿਹਰਾ ਵੀ ਨਜ਼ਰ ਆ ਜਾਂਦਾ। ਲੋਕ ਹੋਰ ਹੈਰਾਨ ਹੁੰਦੇ ਆ। ਅਚਾਨਕ ਹੀ ਭਾਰਤੀ ਜਨਤਾ ਪਾਰਟੀ ਦੇ ਆਗੂ ਵੀ ਨਜ਼ਰ ਆ ਜਾਂਦੇ ਆ ਉੱਥੇ। ਲੋਕ ਹੋਰ ਗੱਲ ਪੈਂਦੇ ਵੀ ਇਹ ਕੀ ਹੋ ਰਿਹਾ। ਇਹ ਹੈ ਪੰਜਾਬ ਦੀ ਸਿਆਸਤ ਦੇ ਲਈ ਤਿਆਰ ਕੀਤੀ ਜਾ ਰਹੀ ਨਵੀਂ ਜ਼ਮੀਨ ਦੋ ਹਜ਼ਾਰ ਸਤਾਈ ਲਈ, ਜਿਹਦੇ ਵਿੱਚ ਸੂਤਰਧਾਰ ਬਣਨ ਜਾ ਰਹੇ ਨੇ ਡੇਰਾ ਬਿਆਸ ਦੇ ਮੁਖੀ ਬਾਬਾ ਗੁਰਿੰਦਰ ਸਿੰਘ ਢਿੱਲੋਂ, ਜਿਸ ਡੇਰੇ ਦੀ ਅੱਜ ਤੱਕ ਸਿਆਸੀ ਸਫਾਂ ਵਿੱਚ ਕੋਈ ਚਰਚਾ ਨਹੀਂ ਹੁੰਦੀ ਸੀਗੀ, ਹੁਣ ਉਹ ਚਰਚਾ ਸਿਆਸੀ ਸਫਾਂ ਦੇ ਵਿੱਚ ਹੋਣ ਲੱਗ ਪਈ ਹੈ। ਡੇਰਾ ਬਿਆਸ ਦੇ ਮੁਖੀ ਬਾਬਾ ਗੁਰਿੰਦਰ ਸਿੰਘ ਢਿੱਲੋਂ ਇੱਕ ਸਤਿਕਾਰ ਤੇ ਤੇ ਡੇਰਾ ਬਿਆਸ ਦੀਆਂ ਸੰਗਤਾਂ ਵਾਸਤੇ ਇੱਕ ਬਹੁਤ ਵੱਡਾ ਰੂਹਾਨੀ ਚਿਹਰਾ ਹੈਗੇ ਨੇ, ਜਿਨ੍ਹਾਂ ਦੀ ਹਰ ਗੱਲ ਉਹ ਮੰਨਦੇ ਆ, ਹਰ ਗੱਲ ਸੁਣਦੇ ਆ। ਸੰਗਤ ਜਾਂਦੀ ਆ, ਲੱਖਾਂ ਦੇ ਤਾਦਾਦ ਵਿੱਚ ਡੇਰਾ ਬਿਆਸ ਵਿੱਚ ਸੰਗਤ ਜਾਂਦੀ ਆ। ਬਹੁਤ ਅਨੁਸ਼ਾਸਨਬੱਧ ਡੇਰਾ ਹੈਗਾ। ਉਸ ਡੇਰੇ ਦੇ ਵਿੱਚ ਲੱਖਾਂ ਸ਼ਰਧਾਲੂ ਸੇਵਾ ਕਰਨ ਜਾਂਦੇ ਆ ਤੇ ਸੇਵਾ ਦਾ ਕੋਈ ਪੈਸਾ ਨਹੀਂ ਲੈਂਦੇ।
ਉਹ ਡੇਰਾ ਆਪਣੇ ਆਪ 'ਚ ਦੁਨੀਆ ਦੇ ਵਿੱਚ ਦੁਨੀਆ ਦੇ ਵਿੱਚ ਚਰਚਾ ਦਾ ਵਿਸ਼ਾ ਡੇਰਾ ਉਹ, ਤੇ ਅਧਿਆਤਮਵਾਦ ਦੇ ਤੌਰ ਤੇ ਅਧਿਆਤਮਵਾਦ ਦੇ ਤੌਰ ਤੇ ਰੱਬ ਰੱਬੀ ਨੂਰ ਰੱਬੀ ਗੱਲਾਂ ਦੇ ਤੌਰ ਤੇ। ਪਰ ਜਿਸ ਦਿਨ ਤੋਂ ਡੇਰਾ, ਜਦੋਂ ਡੇਰਾ ਬਿਆਸ ਦੇ ਮੁਖੀ ਦਰਬਾਰ ਸਾਹਿਬ ਅੰਮ੍ਰਿਤਸਰ ਗਏ ਸੀ, ਅਸੀਂ ਉਹਨਾਂ ਦੀ ਬਹੁਤ ਤਾਰੀਫ ਕੀਤੀ ਸੀ ਕਿ ਉਹਨਾਂ ਦਾ ਇੱਕ ਰੌਲਾ ਚੱਲ ਰਿਹਾ ਸੀ ਗੁਰਦੁਆਰੇ ਦੇ ਨਾਲ, ਉਹ ਰੌਲਾ ਨਿਬੇੜਨ ਵਾਸਤੇ ਉਹਨਾਂ ਨੇ ਬਹੁਤ ਵਧੀਆ ਕੰਮ ਕੀਤਾ ਕਿ ਦਰਬਾਰ ਸਾਹਿਬ ਜਾਏ, ਨਤਮਸਤਕ ਹੋਇਆ, ਬੈਠਾ ਹੈ ਉੱਥੇ, ਠੀਕ ਹੈ। ਪਰ ਜਦੋਂ ਉਹ ਸਿਆਸੀ ਸਫਾਂ ਵਿੱਚ ਆਏ ਨੇ, ਅਸੀਂ ਉਹਨਾਂ ਦੀ ਚਰਚਾ ਵੀ ਇੱਥੇ ਪਹਿਲਾਂ ਵੀ ਕੀਤੀ ਆ, ਅੱਜ ਵੀ ਕਰ ਰਹੇ ਹਾਂ। ਉਹ ਜਦੋਂ ਬਿਕਰਮ ਸਿੰਘ ਮਜੀਠੀਆ ਨੂੰ ਇੱਕ ਦਿਨ ਪਹਿਲਾਂ ਮਿਲ ਕੇ ਆਉਂਦੇ ਨੇ, ਇੱਕ ਪਤਾ ਨਹੀਂ ਕਿਹੜਾ ਪੱਤਰਕਾਰ ਸੀ ਭੱਦਰ ਪੁਰਸ਼, ਉਹ ਮੈਂ ਤਾਂ ਉਹਨੂੰ ਉਸ ਪੱਤਰਕਾਰ ਦੀ ਸਵਾਲ ਨੂੰ ਸਲੂਟ ਕਰਦਾ। ਮੈਨੂੰ ਪਤਾ ਨਹੀਂ ਲੱਗਿਆ ਵੀ ਨਾਂ ਮੈਂ ਲੈ ਦਿੰਦਾ ਇੱਥੇ ਜੇ ਮੈਨੂੰ ਨਾਂ ਪਤਾ ਹੁੰਦਾ ਪੱਤਰਕਾਰ ਦਾ, ਜਿਹਦੇ ਬਾਰੇ ਬਾਅਦ ਚ ਮਜੀਠੀਆ ਨੇ ਇਹ ਵੀ ਕਿਹਾ ਕਿ ਜੀ ਕੁਝ ਪੱਤਰਕਾਰ ਸਰਕਾਰ ਨੇ ਭੇਜੇ ਸੀ। ਹਰ ਗੱਲ ਸਰਕਾਰ ਨੇ ਨਹੀਂ ਭੇਜੀ ਹੋ ਸਕਦੀ ਮਜੀਠੀਆ ਸਾਹਿਬ, ਪੱਤਰਕਾਰ ਵੀ ਹੁੰਦੇ ਆ ਸਵਾਲ ਕਰਨ ਵਾਲੇ। ਕੀ ਪੁੱਛਿਆ ਸਵਾਲ ਬਿਕਰਮ ਉਹਨੂੰ ਡੇਰਾ ਬਿਆਸ ਦੇ ਮੁਖੀ ਨੂੰ ਕਿ ਜੀ ਤੁਸੀਂ ਰੱਬ ਹੋ ਸੰਗਤਾਂ ਵਾਸਤੇ, ਤੁਸੀਂ ਰੱਬ ਹੋ ਉਹਨਾਂ ਵਾਸਤੇ, ਤੁਸੀਂ ਜੇਲ੍ਹ ਵਿੱਚ ਆਏ ਬੰਦੇ ਨੂੰ ਮਿਲਣ ਵਾਸਤੇ ਆਏ ਹੋ, ਇਹ ਕੋਈ ਚੰਗ ਇਹ ਠੀਕ ਸਮਝਦੇ ਹੋ? ਤਾਂ ਤੁਸੀਂ ਵੀਡੀਓ ਸੁਣ ਲਿਓ, ਉਹ ਤੁਹਾਡੇ YouTube ਤੇ ਪਈ ਆ, ਸੁਣ ਲਿਓ। ਤੇ ਉਹ ਸੰਤ ਜਿਹੜੇ ਲੋਕ ਸੰਗਤਾਂ ਨੂੰ ਬਹੁਤ ਜ਼ਿਆਦਾ ਰੂਹਾਨੀਅਤ ਦਾ ਪਾਠ ਪੜ੍ਹਾਉਂਦੇ ਆ ਤੇ ਹਰ ਗੱਲ ਦਾ ਜਵਾਬ ਤੁਰੰਤ ਦਿੰਦੇ ਆ, ਤੁਰੰਤ ਹਰ ਗੱਲ ਦਾ ਜਵਾਬ ਦਿੰਦੇ ਆ, ਹਰ ਗੱਲ ਉਹਨਾਂ ਕੋਲੇ ਇੱਕ ਸੈਸ਼ਨ ਹੁੰਦਾ ਡੇਰਾ ਬਿਆਸ ਦੇ ਮੁਖੀ ਕੋਲੇ ਸੰਗਤਾਂ ਲਈ, ਸੰਗਤਾਂ ਲਈ ਇੱਕ ਸੈਸ਼ਨ ਚਲਾਉਂਦੇ ਆ ਉਹ। ਉਹ ਸੈਸ਼ਨ ਦੇ ਵਿੱਚ ਉਹ ਹਰ ਸੰਗਤ ਦੇ ਖੜੇ ਹੁੰਦੇ ਆ, ਸੰਗਤ ਉਹਦਾ ਸਵਾਲ ਕਰਦੀ ਆ ਤੇ ਉਹ ਜਵਾਬ ਦਿੰਦੇ ਆ। ਪਰ ਉਹ ਜਦੋਂ ਪੱਤਰਕਾਰ ਨੇ ਸਵਾਲ ਕੀਤਾ ਤਾਂ ਡੇਰਾ ਬਿਆਸ ਦੇ ਮੁਖੀ ਝੁੰਝਲਾ ਗਏ। ਦੇਖ ਲਿਓ ਪਈ ਆ ਉਹਦੇ ਵਿੱਚ ਵੀਡੀਓ ਪਈ ਆ, ਝੁੰਝਲਾ ਜਾਂਦੇ ਆ। ਪਤਾ ਕੀ ਜਵਾਬ ਦਿੰਦੇ ਆ ਫਿਰ? ਕਿਉਂਕਿ ਜਿਹੜਾ ਬੰਦਾ ਨਾ ਗਲਤ ਹੁੰਦਾ, ਜਿਹੜਾ ਬੰਦਾ ਗਲਤ ਹੁੰਦਾ ਨਾ, ਉਹਦੇ ਬਾ ਉਹਦੇ ਜਵਾਬ ਵੀ ਫਿਰ ਅਲੋਕਾਰੇ ਹੁੰਦੇ ਆ, ਗਲਤ ਹੁੰਦੇ ਆ। ਕੀ ਜਵਾਬ ਦਿੰਦੇ ਆ ਬਾਬਾ ਗੁਰਿੰਦਰ ਸਿੰਘ ਢਿੱਲੋਂ ਜੀ? ਉਹ ਕਹਿੰਦੇ ਆ ਵੀ ਜੇ ਤੁਹਾਡਾ ਤੁਹਾਡਾ ਕੋਈ ਰਿਸ਼ਤੇਦਾਰ ਜੇਲ੍ਹ 'ਚ ਹੋਵੇਗਾ ਤੁਸੀਂ ਜਾਓਗੇ ਜੇਲ੍ਹ 'ਚ? ਲੈ ਦੱਸੋ ਕਿਉਂ ਧਰਮਿੰਦਰ, ਜੇ ਤੁਹਾਡਾ ਰਿਸ਼ਤੇਦਾਰ ਹੋਵੇਗਾ ਤੁਸੀਂ ਜਾਓਗੇ ਜੇਲ੍ਹ 'ਚ ਮਿਲਣ ਵਾਸਤੇ? ਇਹੀ ਗੱਲ ਕਹਿੰਦੇ ਨਾ ਉਹ। ਇੱਕ ਪੱਤਰਕਾਰ ਦੀ ਕੀ ਔਕਾਤ ਹੈ ਡੇਰਾ ਬਿਆਸ ਦੇ ਗੁਰਿੰਦਰ ਸਿੰਘ ਢਿੱਲੋਂ ਦੇ ਬਰਾਬਰ? ਇੱਕ ਇੱਕ ਪੱਤਰ ਮੇਰੀ ਕੀ ਔਕਾਤ ਹੈ ਜੀ ਡੇਰਾ ਬਿਆਸ ਦੇ ਗੁਰਿੰਦਰ ਸਿੰਘ ਢਿੱਲੋਂ ਦੇ ਦੇ ਸਾਹਮਣੇ? ਜੇ ਮੈਂ ਕੋਈ ਸਵਾਲ ਕਰਾਂ, ਜੇ ਗੁਰਿੰਦਰ ਸਿੰਘ ਢਿੱਲੋਂ ਬਾਬਾ ਜੀ ਮੈਨੂੰ ਕਹਿਣ ਕਿ ਤੂੰ ਨਹੀਂ ਕਰਦਾ, ਜੇ ਮੈਂ ਕੀਤਾ ਫਿਰ ਕੀ ਹੋ ਗਿਆ? ਮੇਰੇ ਬਰਾਬਰ ਆਪਣੇ ਨੂੰ ਖੜਾ ਕਰ ਰਹੇ ਨੇ ਉਹ, ਇੱਕ ਪੱਤਰਕਾਰ ਦੇ ਬਰਾਬਰ ਖੜਾ ਕਰ ਰਹੇ ਨੇ ਆਪਣੇ ਆਪ ਨੂੰ। ਪੱਤਰਕਾਰ ਦੀ ਕੀ ਵੈਲਿਊ ਆ ਡੇਰਾ ਬਿਆਸ ਤੇ ਮੁਖੀ ਦੇ ਸਾਹਮਣੇ? ਉਹ ਤੁੱਛ ਵੀ ਨਹੀਂ ਹੈਗਾ। ਪੱਤਰਕਾਰ ਇੱਕ ਕਣਕਾ ਵੀ ਨਹੀਂ ਹੈਗਾ ਉਹਦੇ ਸਾਹਮਣੇ, ਕਿਉਂਕਿ ਉਹਦੀ ਸੰਗਤ ਕਰੋੜਾਂ ਸੰਗਤ ਆ ਉਹਦੀ, ਕਰੋੜਾਂ ਦੇ ਤਾਦਾਦ ਵਿੱਚ ਸੰਗਤ ਉਹਦੀ ਮੰਨਦੀ ਆ।
ਕਰੋੜਾਂ ਦੀ ਤਦਾਦ ਵਿੱਚ ਸੰਗਤ ਉਹਦੀ ਨਤਮਸਤਕ ਹੁੰਦੀ ਆ ਡੇਰੇ ਵਿੱਚ ਜਾ ਕੇ। ਕੀ ਤੁੱਛ ਤੁੱਛ ਕਿਣਕਾ ਵੀ ਨਹੀਂ, ਪੈਰਾਂ ਦੇ ਨਹੁੰਆਂ ਦੀ ਮੈਲ ਦੇ ਬਰਾਬਰ ਵੀ ਨਹੀਂ ਹੈਗਾ ਡੇਰਾ ਬਿਆਸ ਦੇ ਮੁਖੀ ਦੇ ਪੱਤਰਕਾਰ। ਮੈਂ ਤਾਂ ਨਹੁੰਆਂ ਦੇ ਪੈਰਾਂ ਦੇ ਨਹੁੰਆਂ ਦੀ ਮੈਲ ਦੀ ਛੱਡੋ, ਮੈਂ ਤਾਂ ਕਿਣਕਾ ਵੀ ਨਹੀਂ, ਕੁਛ ਵੀ ਨਹੀਂ ਹੈਗਾ ਉਹਦੇ ਅੱਗੇ। ਉਹ ਉਸ ਨੂੰ ਕਹਿ ਰਿਹਾ ਕਿ ਜਿਹੜਾ ਤੇਰਾ ਰਿਸ਼ਤੇਦਾਰ ਹੋਵੇਗਾ ਅੰਦਰ ਜਾਏਗਾ ਤਾਂ ਫਿਰ ਤੂੰ ਨਹੀਂ ਆਏਗਾ ਜੇਲ੍ਹ 'ਚ ਮਿਲਣ। ਕਮਾਲ ਦੀ ਗੱਲ ਆ ਬਾਬਾ ਜੀ। ਉਹਦਾ ਰਿਸ਼ਤੇਦਾਰ ਆਵੇਗਾ ਤਾਂ ਮਿਲਣ ਜਾਏਗੀ, ਉਹ ਤਾਂ ਆਮ ਬੰਦਾ ਹੈਗਾ। ਤੁਸੀਂ ਆਮ ਨਹੀਂ ਹੈਗੇ, ਤੁਸੀਂ ਆਮ ਨਹੀਂ ਹੈਗੇ। ਜਿਹੜੇ ਪਬਲਿਕ ਫਿਗਰ ਹੁੰਦੇ ਆ ਉਹਨਾਂ ਨੂੰ ਉਹ ਆਪਣੀ ਸੰਗਤਾਂ ਦੀਆਂ ਰੂਹਾਨੀਅਤ ਭਰੀ ਭਰੇ ਰਸਤੇ ਨੂੰ, ਪੰਥ ਨੂੰ ਅੱਗੇ ਤੋਰਨ ਵਾਸਤੇ ਇੱਕ ਬੜੀਆਂ ਵੱਡੀਆਂ ਉਦਾਹਰਨਾਂ ਪੈਦਾ ਕਰਨੀਆਂ ਹੁੰਦੀਆਂ ਨੇ। ਪਰ ਜਦੋਂ ਬੰਦਾ ਕਹਿੰਦੇ ਲਾਹ ਹੀ ਲੋਈ ਤਾਂ ਕੀ ਕਰੇਗਾ ਕੋਈ? ਜਦੋਂ ਬੰਦਾ ਕਹਿੰਦਾ ਮੈਂ ਤਾਂ ਆ ਗਿਆ ਬਾਹਰ ਬਸ। ਹੁਣ ਕੱਲ ਗਏ ਗੁਲਾਬ ਚੰਦ ਕਟਾਰੀਆ ਕੋਲੇ, ਇੱਕ ਸਿਆਸੀ ਜ਼ਮੀਨ ਦੀ ਤਿਆਰੀ ਕੀਤੀ ਜਾ ਰਹੀ ਹੈ। ਐਦਾਂ ਹੀ ਕੀਤਾ ਸੀ ਨਾ ਡੇਰੇ ਸਰਸੇ ਵਾਲੇ ਨੇ ਵੀ ਐਦਾਂ ਹੀ ਕੀਤਾ ਸੀ, ਹੌਲੀ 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 ਸੰਗਤਾਂ ਦੇ ਵਿੱਚ ਪਾਈ ਸੀ ਗੱਲ, ਇਹ ਐਦਾਂ ਹੀ ਹੋਇਆ ਸੀਗਾ। ਹੁਣ ਤੁਹਾਡਾ ਕੀ ਮਤਲਬ ਹੈ ਕਿ ਸੰਗਤ ਸਮਝ ਨਹੀਂ ਰਹੀ ਡੇਰਾ ਬਿਆਸ ਵਾਲਿਆਂ ਦੀ ਕਿ ਡੇਰਾ ਬਿਆਸ ਦੇ ਮੁਖੀ ਤਾਂ ਜੀ ਸਾਡੇ ਮੁਖੀ ਤਾਂ ਜੀ ਉੱਥੇ ਗੁਲਾਬ ਚੰਦ ਕਟਾਰੀਆ ਫਿਰਦੇ। ਕਟਾਰੀਆ ਕੌਣ ਨੇ? ਬੀਜੇਪੀ ਦੇ ਲਾਏ ਹੋਏ ਬੰਦੇ ਨੇ। ਤੇ ਜਿਹੜਾ ਉਹ ਹੈਗਾ ਆਪਣਾ ਸੁਖਬੀਰ ਬਾਦਲ ਕੌਣ ਆ ਜੀ? ਉਹ ਉਹ ਸ਼੍ਰੋਮਣੀ ਅਕਾਲੀ ਦਲ ਦਾ, ਤੇ ਬੀਜੇਪੀ ਵਾਲੇ ਨਾਲ ਆ ਜਾਂਦੇ ਆ। ਢਿੱਲੋਂ ਗੁਰਿੰਦਰ ਸਿੰਘ ਵਿੱਚ ਖੜੇ ਆ ਉਹਨਾਂ ਦੇ ਮਾਰਚ ਦੇ ਵਿੱਚ। ਇਹ ਸਿਆਸਤ ਦਾ ਇੱਕ ਜ਼ਮੀਨ ਤਿਆਰ ਕੀਤੀ ਜਾ ਰਹੀ ਹੈ ਦੋ ਹਜ਼ਾਰ ਸਤਾਈ ਵਾਸਤੇ। ਮੈਂ ਕਿਸੇ ਐਦਾਂ ਮੈਂ ਕਿਸੇ ਡੇਰੇ ਦੀ ਇਸ ਸੰਦਰਭ ਦੇ ਵਿੱਚ ਨਾ ਮੈਂ ਡੇਰੇ ਦੇ ਬਿਆਸ ਦੇ ਕਦੇ ਆਲੋਚਕ ਰਿਹਾ, ਨਾ ਮੈਂ ਕਦੇ ਆਲੋਚਕ ਡੇਰਾ ਸੰਤਾਂ ਮਹਾਤਮਾ ਦੇ ਮੈਂ ਕਦੇ ਆਲੋਚਕ ਨਹੀਂ ਹੁੰਦਾ। ਪਰ ਜਦੋਂ ਸੰਤ ਆਪਣੀਆਂ ਪੈੜਾਂ ਤੋਂ ਉਲਟ ਗਏ, ਜਦੋਂ ਆਪਣੇ ਕਦਮਾਂ ਚੋਂ ਉਲਟ ਕੇ ਕੁਰਾਹੇ ਪੈਂਦੇ ਆ, ਕੋਈ ਵੀ ਸੰਤ ਹੈ, ਕੋਈ ਵੀ ਡੇਰਾ ਮੁਖੀ ਹੈਗਾ, ਤਾਂ ਫਿਰ ਅਸੀਂ ਉਹਦੀ ਆਲੋਚਨਾ ਕਰਦੇ ਹਾਂ। ਅਸੀਂ ਕਿਸੇ ਡੇਰੇ ਦੀ ਆਲੋਚਨਾ ਨਹੀਂ ਕਰਦੇ। ਸਾਡਾ ਕਿਸੇ ਡੇਰੇ ਨਾਲ ਐਦਾਂ ਦੀ ਆਲੋਚਨਾ, ਵਧੀਆ ਬਹੁਤ ਵਧੀਆ ਕੰਮ ਡੇਰੇ, ਕਈ ਡੇਰੇ ਬਹੁਤ ਵਧੀਆ ਕੰਮ ਕਰ ਰਹੇ ਨੇ, ਕਈ ਡੇਰੇ ਲੋਕਾਂ ਨੂੰ, ਸੰਗਤਾਂ ਨੂੰ, ਗਰੀਬਾਂ ਨੂੰ, ਆਮ ਲੋਕਾਂ ਨੂੰ ਨਸ਼ੇ ਚੋਂ ਕੱਢ ਰਹੇ ਨੇ। ਕਈ ਡੇਰੇ ਬਹੁਤ ਵਧੀਆ ਕੰਮ ਕਰ ਰਹੇ ਨੇ, ਮਾੜੇ ਕੰਮਾਂ ਤੋਂ ਬਾਹਰ ਕੱਢਦੇ ਨੇ। ਡੇਰਿਆਂ ਵਿੱਚ ਗਏ ਹੋਏ ਸੰਗਤ ਜਿਹੜੀ ਹੈਗੀ ਆ ਉਹ ਬਹੁਤ ਉੱਪਰ ਤੱਕ ਪਹੁੰਚ ਜਾਂਦੀ ਆ। ਡੇਰਿਆਂ ਵਿੱਚ ਗਈ ਹੋਈ ਸੰਗਤ ਬਹੁਤ ਉੱਪਰ ਤੱਕ ਪਹੁੰਚ ਜਾਂਦੀ ਆ, ਰੱਬ ਨੂੰ ਪਾ ਲੈਂਦੇ ਆ ਕਈ, ਉਹਨਾਂ ਦੇ ਅੰਦਰ ਭਾਵਨਾ ਬਣ ਜਾਂਦੀ ਆ। ਡੇਰੇ ਵਿੱਚ ਪਰ ਡੇਰੇ ਦੇ ਪ੍ਰਚਾਰੀ ਹੋਈ, ਬਹੁਤ ਵੱਡੀ ਗੱਲ ਤੁਹਾਨੂੰ ਕਹਿ ਰਿਹਾ ਮੈਂ। ਡੇਰਾ ਇੱਕ ਬਹੁਤ ਵੱਡੀ, ਉਹ ਡੇਰੇ ਦੇ ਮੁਖੀ ਦੀ ਜਿਹੜੀ ਭਾਵਨਾ ਹੁੰਦੀ ਆ, ਬਿਆਸ ਡੇਰਾ ਕੋਈ ਆਮ ਡੇਰਾ ਨਹੀਂ ਹੈਗਾ, ਅਧਿਆਤਮਵਾਦ ਦਾ ਸਮੁੰਦਰ ਹੈ ਉਹ।
ਅਧਿਆਤਮਵਾਦ ਦਾ ਸਮੁੰਦਰ। ਨਦੀਆਂ ਸਮੁੰਦਰ ਵੱਲ ਜਾਂਦੀਆਂ ਨੇ, ਸਮੁੰਦਰ ਕਦੇ ਨਦੀਆਂ ਵੱਲ ਜਾਇਆ ਕਰਦੇ। ਬਹੁਤ ਵੱਡਾ, ਬਹੁਤ ਵੱਡਾ ਡੇਰਾ, ਉਹਦਾ ਬੜਾ ਵੱਡੀ ਉਦਾਹਰ ਹੈ ਕਿ ਉਹਦੇ ਮੁਖੀ ਨੂੰ, ਜਿਹੜੇ ਬਜ਼ੁਰਗ ਵੀ ਨੇ, ਸਾਡੇ ਸਤਿਕਾਰਯੋਗ ਨੇ, ਉਹਨਾਂ ਨੂੰ ਸੰਗਤ ਲਈ ਸਹੀ ਪੱਥ ਦੀ ਨਿਰਦੇਸ਼ ਕਰਨਾ ਚਾਹੀਦਾ। ਇਹ ਸਿਆਸਤ ਬਹੁਤ ਗੰਦਾ ਫਲ ਹੈ ਜੀ, ਬਹੁਤ ਗੰਦਾ ਫਲ ਆ ਸਿਆਸਤ। ਮੈਂ ਵੀ ਅੱਜ ਐਮ ਐਲ ਏ ਹੁੰਦਾ ਹਾਂ ਧਰਮਿੰਦਰ, ਅੱਜ ਮੈਂ ਵੀ ਐਮ ਐਲ ਏ ਹੋਣਾ ਸੀਗਾ। ਤੁਸੀਂ ਕਹੋ ਕਿਵੇਂ ਐਮ ਐਲ ਏ ਹੋਣਾ ਸੀਗਾ? ਕਿਉਂਕਿ ਬਣੇ ਨਹੀਂ ਐਮ ਐਲ ਏ ਕਿੰਨੇ ਆਮ ਆਦਮੀ ਪਾਰਟੀ ਦੇ। ਦੋ ਵਾਰੀ ਮੇਰੇ ਕੋਲ ਆਏ, ਸੰਜੇ ਸਿੰਘ ਆਮ ਆਦਮੀ ਪਾਰਟੀ ਵਾਲਾ, ਦੁਰਗੇਸ਼ ਪਾਠਕ ਨਾਲ ਹਰਜੋਤ, ਮੈਂ ਇੱਥੇ ਬੋਲ ਰਿਹਾ ਸਭ ਸੁਣਨਗੇ ਨਾ ਇਹ, ਹਰਜੋਤ ਬੈਂਸ ਜਿਹੜੇ ਅੱਜ ਕੱਲ੍ਹ ਸਿੱਖਿਆ ਮੰਤਰੀ ਆ, ਉਹ ਉਹ ਵੀ ਘਰੇ ਆਏ ਸੀਗੇ ਜੀ, ਟਿਕਟ ਦੇਣ ਵਾਸਤੇ ਆਏ ਸੀਗੇ ਜੀ। ਠੀਕ ਹੈ ਸਰ। ਤੇ ਮਤਲਬ ਕਿ ਵੀ ਕੀ ਉਹਦਾ, ਮੈਂ ਕਿਹਾ ਜੀ ਮੈਂ ਪੱਤਰਕਾਰ ਹੀ ਠੀਕ ਹਾਂ। ਪੱਤਰਕਾਰ ਬੜੀ ਔਖੀ ਕਮਾਈ ਕੀਤੀ ਹੈ ਪੱਤਰਕਾਰੀ 'ਚ, ਮੈਂ ਬਹੁਤ ਔਖਾ ਬਣਿਆ ਪੱਤਰਕਾਰ, ਮੈਂ ਲੋਕ ਬੜਾ ਔਖਾ ਜਾਣਨ ਲੱਗੇ ਆ, ਕੁਛ ਸਹੀ ਕਰ ਰਹੇ ਆ, ਮੈਂ ਠੀਕ ਹਾਂ। ਸਿਆ ਮੈਨੂੰ ਪਤਾ ਵੀ ਸਿਆਸਤ ਬੜੀ ਗੰਦੀ ਖੇਡ ਆ, ਪਰ ਸਿਆਸਤ ਵਿੱਚ ਚੰਗੇ ਲੋਕਾਂ ਨੂੰ ਵੀ ਆਉਣਾ ਚਾਹੀਦਾ, ਮੇਰੀ ਸੋਚ ਹੈ, ਹੋਣਾ ਚਾਹੀਦਾ। ਜਦ ਆਪ ਖੜੋ, ਫਿਰ ਆਪਣੇ ਸੇਵਾਦਾਰਾਂ ਨੂੰ ਖੜਾਓ, ਆਪਣੀ ਸੰਗਤ ਨੂੰ ਖੜਾਓ ਵਿੱਚ ਵੋਟਾਂ 'ਚ ਖੜਾ ਦਿਓ ਆਪਣੀ ਵੋਟਾਂ 'ਚ ਸੰਗਤ ਨੂੰ, ਕੀ ਪ੍ਰੋਬਲਮ ਹੈ ਅੱਜ ਖੜਾ ਦਿਓ, ਕੀ ਦਿੱਕਤ ਹੈ ਇਹਦੇ ਵਿੱਚ, ਤਾਂ ਕਿ ਤੁਹਾਡੀ ਸੰਗਤ ਵਧੀਆ ਫੈਸਲਾ ਕਰਾਵੇ ਸਰਕਾਰ ਤੋਂ, ਚੰਗੇ ਫੈਸਲੇ ਕਰਾਵੇ ਸਰਕਾਰ ਤੋਂ। ਐਦਾਂ ਇਨਡਾਇਰੈਕਟਲੀ ਕਿਸੇ ਦੀ ਮਦਦ ਕਰਨ ਦਾ ਕੋਈ ਫਾਇਦਾ ਨਹੀਂ ਬਾਬਾ ਜੀ। ਜੀ
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।